ਹਾਂਜੀ ਪੰਜਾਬੀ ਵੀਰੋ, ਵੀਰ Indi jaswal ਦੀਆਂ ਗੱਲਾਂ ਸੁਣ ਕੇ ਸ਼ੇਅਰ ਕਰਿਓ। ਜੋ ਪੰਜਾਬ ਦੇ ਹਾਲਾਤ ਬਣੇ ਨੇ, ਉਹਨਾਂ ਤੇ ਇਹ ਗੱਲਾਂ ਸੱਚੀਆਂ ਤੇ ਕੌੜੀਆਂ ਵੀਰ ਕਰ ਗਿਆ। ਪਰ ਜਿਨ੍ਹਾਂ ਨੂੰ ਇਹ ਗੱਲਾਂ ਸੱਚੀਆਂ ਲੱਗੀਆਂ ਤੇ ਸ਼ੇਅਰ ਕਰਕੇ ਜਰੂਰ ਸਾਰੇ ਕਮੈਂਟ ਕਰਕੇ ਵਿਚਾਰ ਦਿਓ, ਸ਼ੇਅਰ ਕਰਿਓ, ਫੋਲੋ ਕਰਿਓ।
ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਪਾਸੇ ਵੀਡੀਓ ਜਾਣੀ ਚਾਹੀਦੀ ਆ। ਆਪਾਂ ਬਾਈ ਜੀ ਮੂੰਹ ਚੱਕ ਕੇ ਜਿੱਥੇ ਜਾਣਾ ਚਲੀ ਜਾਂਦੇ ਆ ਵੀ ਭਾਈ ਆਪਾਂ ਭਲਾ ਕੀਤਾ ਇੱਥੇ, ਸਾਡਾ ਹਾਲ ਕੌਣ ਪੁੱਛਦਾ ਆ? ਬਾਈ ਵੀਡੀਓ ਸਾਰੇ ਪਹਿਲਾਂ ਤਾਂ ਪਹੁੰਚਾਓ ਸਾਰਿਆਂ ਦੇ ਫੋਨਾਂ 'ਚ। ਗੱਲ ਤੁਹਾਨੂੰ ਦੱਸਾਂ ਯਾਰ, ਇਦਾਂ ਥੋੜਾ ਹੁੰਦੀ ਆ, ਹੈਂ? ਸਾਡਾ ਸਾਰੇ ਲੋਕ ਪਾਣੀ 'ਚ ਰੁੜ੍ਹ ਚੱਲੇ ਆ ਤੇ ਸਾਡਾ ਕਿਸੇ ਨੇ ਹਾਲ ਪੁੱਛਿਆ? ਆਪਾਂ ਮੂੰਹ ਚੱਕ ਕੇ, ਚੱਕ ਕੇ ਕੜਛੀਆਂ ਪਤੀਲੇ ਤੇ ਤੁਰ ਪੈਂਦੇ ਆ ਜੀ, ਕਦੀ ਗਾਜ਼ਾ ਨੂੰ ਚੱਲੇ ਆ ਜੀ, ਕਦੀ ਉੱਥੇ ਨੂੰ ਚੱਲੇ ਆ, ਪੰਜਾਬੀ ਆ ਗਏ ਓਏ। ਪੰਜਾਬੀਆਂ ਨੇ ਸਾਲਾ ਠੇਕਾ ਲਿਆ ਦੁਨੀਆ ਦਾ? 60 ਤੋਂ ਜ਼ਿਆਦਾ ਦੇਸ਼ ਆ ਅਰਬੀਆਂ ਦੇ, ਇਹਨਾਂ ਕੋਲ ਇੰਨਾ ਪੈਸਾ ਸਾਲਿਆਂ ਕੋਲ। ਕਿਸੇ ਨੇ ਪੁੱਛਿਆ? ਕਿਸੇ ਇੱਕ ਨੇ ਵੀ, ਕਿਸੇ ਨੇ ਪੈਸੇ ਦਿੱਤੇ ਕਿਸੇ ਨੇ? ਓ ਬਾਈ, ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੀ ਵੀਡੀਓ ਉਹੀ ਲਾਈਕ ਤੇ ਸ਼ੇਅਰ ਕਰਿਓ ਜੋ ਚਾਹੁੰਦੇ ਆ ਸਾਡਾ ਪੰਜਾਬੀਆਂ ਦਾ ਪੈਸਾ ਸਾਡੇ ਲੋਕਾਂ ਤੇ ਲਾਇਆ ਜਾਵੇ। ਯਾਰ, ਰੋਣਾ ਨਿਕਲਦਾ ਤਸਵੀਰਾਂ ਦੇਖ ਕੇ। ਇਹ ਚੱਕ ਕੇ ਕੜਛੀਆਂ ਪਤੀਲੇ, ਆ ਜਾਓ ਜੀ, ਗਾਜ਼ਾ ਨੂੰ ਚੱਲੀਏ ਜੀ, ਸੀਰੀਆ ਨੂੰ ਚੱਲੀਏ ਜੀ, ਇਰਾਕ ਨੂੰ ਚੱਲੀਏ ਜੀ। ਉਹ ਆਪੇ ਹੀ ਦੇਖਣਗੇ ਆਪਣੇ ਲੋਕਾਂ ਨੂੰ। ਸਾਰਾ ਪੰਜਾਬੀ ਲੋਕ ਈਸਾਈ ਹੋ ਗਏ ਆ, ਤੁਸੀਂ ਉਹਨਾਂ ਤੋਂ ਕੀ ਲੈਣਾ? 60 ਦੇਸ਼ ਆ ਉਹਨਾਂ ਦੇ, ਉਹਨਾਂ ਸਾਲਿਆਂ ਕੋਲ ਥੋੜਾ ਪੈਸਾ ਅਰਬੀਆਂ ਕੋਲ, ਆਪਣੇ ਲੋਕਾਂ ਦਾ ਆਪੇ ਹੀ ਦੇਖਣ। ਪਹਿਲਾਂ ਆਪਣੇ ਲੋਕ ਤਾਂ ਦੇਖੋ। ਰੌਲਾ ਪਾਇਆ ਹੁੰਦਾ ਵੀ ਭਾਈ ਲੋਕ ਡੇਰਿਆਂ ਤੇ ਜਾਂਦੇ, ਡੇਰਿਆਂ ਤੇ ਕਿਉਂ ਨਾ ਜਾਣ? ਡੇਰਿਆਂ ਵਾਲੇ ਲੋਕਾਂ ਨੂੰ ਸਾਰਾ ਕੁਝ ਦਿੰਦੇ ਆ, ਖਾਣ ਲਈ ਦਿੰਦੇ ਆ, ਰਹਿਣ ਲਈ ਦਿੰਦੇ ਆ, ਮਕਾਨ ਦਿੰਦੇ ਆ, ਸਾਰਾ ਕੁਝ ਦਿੰਦੇ ਆ। ਲੋਕ ਡੇਰਿਆਂ ਤੇ ਕਾਹਤੇ ਨਾ ਜਾਣ? ਤੁਸੀਂ ਮੂੰਹ ਚੱਕ ਕੇ, ਕੜਛੀਆਂ ਚੱਕ ਕੇ ਤੁਰ ਪੈਂਦੇ ਜਿੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ। ਇੱਥੇ ਜੀ ਇੰਨੇ ਨਲਕੇ ਲਵਾਤੇ, ਇੱਥੇ ਆਹ ਕਰਤਾ ਜੀ। ਓ ਬਾਈ ਮੇਰੇ ਲੋਕੋ, ਅਕਲ ਕਰੋ, ਅਕਲ ਕਰੋ। ਕਦੋਂ ਤੁਹਾਨੂੰ ਅਕਲ ਆਉਣੀ? ਤੁਹਾਨੂੰ ਪੰਪ ਦੇ ਕੇ ਵੀ ਪੰਜਾਬੀ ਭਲਾ ਕਰਨ ਵਾਲੇ ਲੋਕ ਆ। ਠੀਕ ਹੈ, ਭਲਾ ਕਰਨ ਵਾਲੇ, ਭੈਣੋ ਆਪਣਾ ਤਾਂ ਭਲਾ ਕਰ ਲਓ ਪਹਿਲਾਂ। ਮੈਂ ਕਲਪਿਆ ਪਿਆ, ਮੇਰਾ ਬੱਸ ਨਹੀਂ ਚੱਲਦਾ ਭਰਾਵੋ। ਮੈਂ ਇੱਕੋ ਹੀ ਗੱਲ ਕਹਿਣੀ, ਮੇਰੀ ਫੇਰ ਉਹੀ ਗੱਲ ਆ, ਆਹ ਵੀਡੀਓ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਜਾਣੀ ਚਾਹੀਦੀ ਆ। ਜੋ ਚਾਹੁੰਦਾ ਵੀ ਪਹਿਲਾਂ ਪੰਜਾਬੀਆਂ ਦਾ ਪੈਸਾ ਪੰਜਾਬੀਆਂ ਤੇ ਲੱਗੇ, ਉਹੀ ਵੀਡੀਓ ਲਾਈਕ ਸ਼ੇਅਰ ਕਰਿਓ। ਬਾਕੀ ਜੋ ਚਾਹੁੰਦੇ ਬਾਹਰ ਖੇ ਖਾਈ ਚਲੋ, ਸਾਡਾ ਕੋਈ ਲੈਣਾ ਦੇਣਾ ਨਹੀਂ। ਯਾਰ ਸੋਚ ਕੇ ਤਾਂ ਦੇਖੋ, ਕਿੰਨੇ 200 ਤੋਂ ਵੱਧ ਦੇਸ਼ ਆ ਦੁਨੀਆ 'ਚ, ਕੋਈ ਆਇਆ ਸਾਡੀ ਹੈਲਪ ਲਈ? ਆਇਆ ਕੋਈ? ਇੱਕ ਬੰਦਾ ਦੱਸੋ, ਇੱਕ ਬੰਦਾ ਆਇਆ ਹੋਵੇ ਮੈਨੂੰ, ਇੱਕ ਬੰਦਾ। ਉਹ ਦੇਸ਼ਾਂ ਦੀ ਤਾਂ ਛੱਡੋ, ਸਾਲੇ ਹਿਮਾਚਲ ਵਾਲੇ ਨਹੀਂ ਆਏ। ਹਿਮਾਚਲ 'ਚ ਕੋਈ ਪਹਾੜ ਡਿੱਗਦਾ ਤੇ ਤੁਸੀਂ ਚੱਕ ਕੇ ਤੁਰ ਪੈਂਦੇ ਆ ਜੀ, ਆ ਗਏ ਜੀ ਪੰਜਾਬੀ ਹੈਲਪ ਕਰਨ। ਤੁਹਾਡੇ ਲਈ ਕੌਣ ਆਉਂਦਾ ਆ? ਅਕਲ ਕਦੋਂ ਆਉਣੀ ਸਾਨੂੰ? ਇਹਨਾਂ ਫੁਕਰੀਆਂ ਨੇ ਸਾਨੂੰ ਮਾਰ ਲਿਆ। ਅਸੀਂ ਜੀ ਪੰਜਾਬੀ ਆਂ, ਅਸੀਂ ਜੀ ਭਲਾ ਕਰਦੇ ਆਂ, ਅਸੀਂ ਆਹ ਕਰਦੇ। ਤੁਹਾਡਾ ਭਲਾ ਕੌਣ ਕਰਦਾ? ਸਾਡੇ ਲੋਕਾਂ ਨੂੰ ਲਾਲਚ ਦੇ ਕੇ ਕੋਈ ਆਪਣੇ ਡੇਰੇ ਤੇ ਲਿਜਾਈ ਜਾਂਦਾ, ਕੋਈ ਆਪਣੇ ਪਾਸੇ ਲਿਜਾਈ ਜਾਂਦਾ। ਤੁਸੀਂ ਤੁਰੇ ਫਿਰੋ ਇੱਥੇ ਕੜਛੀਆਂ ਚੱਕ ਕੇ।